ਚੱਲ ਚੱਲ, ਵੇਖ ਲਾਂਗੇ ਕੇਸ ਕਰਨਾ ਹੈ ਜਿਹੜਾ। ਹਾਏ ਰੱਬਾ, ਆ ਕਿਸ ਤਰ੍ਹਾਂ ਦੀ ਮਾਂ ਏ ਜਿਹੜੇ ਆਪਣੇ ਹੀ ਪੁੱਤਰ ਉੱਤੇ ਕੇਸ ਕਰਨ ਨੂੰ ਫਿਰਦੀ ਪਈ ਐ, ਉਹਨੂੰ ਹੀ ਫਸਾਉਣ ਨੂੰ ਗੱਲਾਂ ਕਰਦੀ ਪਈ ਐ। ਨਾ ਰੱਬਾ ਨਾ, ਇਹੋ ਜਿਹੀਆਂ ਮਾਵਾਂ ਤੋਂ ਤੇ ਬਚਾਈ।
ਤੇ ਇਹੋ ਜਿਹੀਆਂ ਨੂੰਹਾਂ ਜਿਹੜੀਆਂ ਕਿ ਵਿਆਹ ਤੋਂ ਪਹਿਲਾਂ ਵੇਖਦੀਆਂ ਨੇ ਕਿ ਮੁੰਡੇ ਕੋਲ ਮਕਾਨ ਹੈਗਾ, ਮੁੰਡੇ ਕੋਲ ਕੰਮ ਹੈਗਾ, ਮੁੰਡੇ ਕੋਲ ਦੁਕਾਨਾਂ ਹੈਗੀਆਂ ਨੇ, ਤਾਂ ਹੀ ਵਿਆਹ ਕਰਦੀਆਂ ਹੋ ਨਾ। ਇਹੋ ਜਿਹੀਆਂ ਚੰਡਾਲ ਨੂੰਹਾਂ ਤੋਂ ਤੇ ਰੱਬ ਹੀ ਬਚਾਏ। ਤੁਸੀਂ ਪੈਸੇ ਦੀ ਲਾਲਚੀ ਬਣ ਕੇ ਆਈਆਂ ਹੋ, ਨਾ ਕਿ ਤੁਸੀਂ ਕਿਸੇ ਦਾ ਦੁੱਖ ਦਰਦ ਵੰਡਣ ਆਈਆਂ ਹੋ। ਤੁਹਾਡੇ ਦਿਲਾਂ ਦੇ ਵਿੱਚ ਤਰਸ ਨਾਮ ਦੀ ਚੀਜ਼ ਨਹੀਂ। ਤੂੰ ਕਹਿੰਦੀ ਮਾਂ ਇਹੋ ਜੀ, ਮੈਂ ਕਹਿੰਦੀ ਜਨਾਨੀ ਇਹੋ ਜੀ। ਉਹ ਤੂੰ ਤੇ ਪੈਸੇ ਦੀ ਲਾਲਚੀ ਹੈ, ਤੇਰੇ ਅੰਦਰ ਤੇ ਘੁੱਟ ਘੁੱਟ ਕੇ ਲਾਲਚ ਭਰਿਆ ਹੋਇਆ ਹੈ।
ਵੇਖਾਂ ਕਿੱਦਾਂ ਬਕਵਾਸ ਕਰਨ ਡਈ ਐ। ਇੱਕ ਧਰਨੀ ਤੇਰੇ ਮੈਂ।
ਇਹ ਗਲਤੀ ਪੂਜਾ ਇੱਕ ਧਰਨ ਦੀ, ਦੋ ਵਾਰੀ ਕਿਹਾ ਈ, ਇਹ ਇੱਕ ਧਰਨ ਦੀ ਗਲਤੀ ਤੇਰੀ ਨਹੀਂ, ਤੇਰਾ ਕਸੂਰ ਨਹੀਂ ਹੈਗਾ ਇਹਦੇ 'ਚ। ਤੂੰ ਤੇ ਬਗਾਨੀ ਧੀ ਹੈ, ਤੈਨੂੰ ਕੀ ਕਹਿਣਾ। ਇਹ ਗਲਤੀ ਹੈ ਮੇਰੇ ਪੁੱਤ ਦੀ। ਕਹਿੰਦੇ ਨੇ ਜਦੋਂ ਸਿੱਕਾ ਆਪਣਾ ਖੋਟਾ ਹੋਵੇ ਨਾ, ਕਿਸੇ ਨੂੰ ਕੀ ਕਹਿਣਾ। ਨਲਾਇਕ ਤੇ ਮੇਰਾ ਪੁੱਤ ਨਿਕਲਿਆ ਜਿਹਨੇ ਆਪਣੀ ਜਨਾਨੀ ਨੂੰ ਆਪਣੀ ਕਮਜ਼ੋਰੀ ਬਣਾ ਲਿਆ। ਮਾਂ ਨੇ ਜੰਮਿਆ ਪਾਲਿਆ ਐਡਾ ਕੀਤਾ ਤੇ ਜਨਾਨੀ ਇੱਕ ਦੋ ਸਾਲ ਦੀ ਆਈ ਨਾ, ਵੀਹ ਸਾਲਾਂ ਨੂੰ ਹਰਾ ਜਾਂਦੀ ਹੈ। ਵੀਹ ਸਾਲਾਂ ਦਾ ਪਿਆਰ ਨਾ ਥੱਲੇ ਦੱਬ ਜਾਂਦਾ ਹੈ। ਜਨਾਨੀ ਦਾ ਇੱਕ ਦੋ ਮਹੀਨਿਆਂ ਦਾ ਪਿਆਰ ਜਿੱਤ ਜਾਂਦਾ ਹੈ। ਇਹ ਤੇ ਗਲਤੀ ਮੇਰੇ ਪੁੱਤ ਦੀ ਏ ਜਿਹਨੇ ਤੈਨੂੰ ਇੰਨਾ ਸਿਰ ਤੇ ਬਿਠਾ ਲਿਆ ਨਾ ਕਿ ਅੱਜ ਤੈਨੂੰ ਆਪਣਾ ਬਗਾਨਾ ਕੁਛ ਨਜ਼ਰ ਨਹੀਂ ਆਉਂਦਾ ਪਿਆ, ਸਿਰਫ ਤੈਨੂੰ ਘਰ ਨਜ਼ਰ ਆਉਂਦਾ ਪਿਆ ਬਸ। ਕੀ ਨਹੀਂ ਕੀਤਾ ਮੈਂ ਹੈਪੀ ਦਾ, ਕਿਹੜਾ ਕੰਮ ਨਹੀਂ ਉਹਦਾ ਸਵਾਰਿਆ। ਨਿੱਕਾ ਜਿਹਾ ਸੀ, ਪਿਓ ਮਰ ਗਿਆ, ਪੜ੍ਹਾਇਆ ਉਹਨੂੰ, ਲਿਖਾਇਆ, ਡਾਕਟਰ ਬਣਾਇਆ, ਜੋ ਜੋ ਉਹਨੇ ਕਿਹਾ ਉਹ ਕੀਤਾ, ਜਿਹੜਾ ਕੱਪੜਾ ਉਹਨੇ ਮੰਗਿਆ ਲੈ ਕੇ ਦਿੱਤਾ, ਉਹਦੀ ਹਰ ਜ਼ਰੂਰਤ ਸਭ ਕੁਝ ਮੈਂ ਪੂਰੀ ਕੀਤੀ। ਕਦੀ ਇਹ ਨਹੀਂ ਕਿਹਾ ਕਿ ਮੈਂ ਤੈਨੂੰ ਨਹੀਂ ਦੇ ਸਕਦੀ ਇਹ ਚੀਜ਼ ਲੈ ਕੇ, ਮੈਂ ਤੇ ਕਦੀ ਨਹੀਂ ਕਿਹਾ। ਮੈਂ ਤਾਂ ਉਹਦਾ ਪੂਰਾ ਧਿਆਨ ਰੱਖਿਆ। ਪਰ ਜਦੋਂ ਉਹਦੇ ਸਿਰ ਤੇ ਅੱਜ ਬਜ਼ੁਰਗ ਮਾਂ ਆਈ ਤੇ ਉਹਨੇ ਮੂੰਹ ਫੇਰ ਲਿਆ। ਸੱਚੀ ਕਹਿੰਦੇ ਨੇ, ਇੱਕ ਮਾਂ ਪੰਜ ਪੁੱਤ ਪਾਲ ਸਕਦੀ ਏ, ਦਸ ਬੱਚੇ ਪਾਲ ਲੂਗੀ। ਦਸਾਂ ਬੱਚਿਆਂ ਨੂੰ ਇੱਕ ਮਾਂ ਪਾਲਣੀ ਔਖੀ ਹੋ ਜਾਂਦੀ ਹੈ। ਉਹਨੂੰ ਹੀ ਨਹੀਂ ਰੱਖ ਸਕਦੇ। ਬਸ ਉਹਨਾਂ ਨੂੰ ਹੁੰਦਾ ਬਸ ਸਾਨੂੰ ਜਨਾਨੀ, ਅਸੀਂ ਆਪਣਾ ਘਰ ਨਹੀਂ ਵਸਾਉਣਾ, ਅਸੀਂ ਮੰਮੀ ਆਪਣਾ ਘਰ ਖਰਾਬ ਕਰ ਲਈਏ ਤੁਹਾਡੇ ਪਿੱਛੇ ਹੁਣ।
ਜਨਾਨੀਆਂ ਪਿੱਛੇ, ਮਾਵਾਂ ਪਿੱਛੇ ਉਹਨਾਂ ਦਾ ਘਰ ਖਰਾਬ ਹੋ ਜਾਂਦਾ ਹੈ। ਜਨਾਨੀਆਂ ਪਿੱਛੇ ਤੇ ਮਾਵਾਂ ਖਰਾਬ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਫੜ ਕੇ ਸੜਕਾਂ ਤੇ ਰੋਲ ਦਿੰਦੇ ਨੇ। ਐਵੇਂ ਨਹੀਂ ਆਸ਼ਰਮ ਭਰੇ ਪਏ ਅੱਜ। ਇਹ ਕਹਿਣਗੇ ਮਹੀਨੇ ਦਾ ਖਰਚਾ ਦੇ ਦਿਆਂਗੇ ਤੇ ਆਸ਼ਰਮ ਜਾ ਕੇ ਆ ਦੇ ਦਿਆਂਗੇ, ਜਿੰਨਾ ਖਰਚਾ ਸਾਡੇ ਕੋਲ ਲੈ ਲਿਆ ਕਰੋ, ਸਾਡੇ ਮਾਪਿਓ ਰੱਖ ਲਓ। ਇਹ ਸਿਰਫ ਤੁਹਾਡੇ ਵਰਗੇ ਨੂੰਹ ਪੁੱਤਾਂ ਦੀ ਵਜ੍ਹਾ ਤੋਂ ਸਭ ਕੁਝ ਹੋ ਰਿਹਾ, ਅਦਰਵਾਈਜ਼ ਨਹੀਂ ਤੇ ਅਜੇ ਕੁਝ ਹੋਣਾ ਨਹੀਂ ਸੀ। ਪਰ ਤੁਸੀਂ ਅੱਜ ਕੱਲ੍ਹ ਦੇ ਬੱਚੇ ਇੰਨੇ ਕੁ ਨਲਾਇਕ ਹੋ ਗਏ ਹੋ ਨਾ ਕਿ ਤੁਸੀਂ ਮਾਪਿਓ ਨੂੰ ਮਾਪਿਓ ਨਹੀਂ ਸਮਝਦੇ, ਸਿਰਫ ਤੁਸੀਂ ਨੋਟਾਂ ਦੀ ਤਿਜੋਰੀ ਸਮਝਦੇ ਹੋ, ਸਿਰਫ ਨੋਟਾਂ ਦੀ ਤਿਜੋਰੀ। ਜੇ ਵਿਚਾਰੇ ਮਾਪਿਓ ਕੋਲ ਪੈਸਾ ਨਹੀਂ ਹੈਗਾ ਤੇ ਕਹੋਗੇ ਜਲਦੀ ਜਲਦੀ ਇਹਦੀ ਪੈਨਸ਼ਨ ਲੱਗ ਜੇ, ਇਹਦਾ ਪੈਨਸ਼ਨ ਮਿਲ ਜੇ। ਜੇ ਵਿਚਾਰੀ ਪੈਨਸ਼ਨ ਨਹੀਂ ਆਏਗੀ ਨਾ ਤੇ ਕਹੋਗੇ ਇਹਦਾ ਖਰਚਾ ਬਿਲਕੁਲ ਬੰਦ ਕਰ ਦਿਓ, ਇਹਨੂੰ ਦਵਾਈਆਂ ਨਹੀਂ ਦੇਣੀਆਂ, ਇਹਨੂੰ ਆਹ ਕੰਮ ਨਹੀਂ ਕਰਨਾ, ਇਹ ਵੀ ਖਰਚਾ ਹੈ। ਕੀ ਕਰਨਾ ਹੈ ਖਰਚਾ? ਮਾਵਾਂ ਮਾਪਿਓ ਅੱਜ ਬੋਝ ਬਣ ਗਏ ਨੇ ਬੱਚਿਆਂ ਤੇ।
ਬੋਲ ਲੈ ਹੋਰ ਜੋ ਬੋਲਣਾ ਈ, ਦੇ ਲੈ ਲੈਕਚਰ। ਕਿੱਦਾਂ ਬੋਲੀ ਜਾਂਦੀ ਬੋਲੀ ਜਾਂਦੀ ਹੈ, ਕੀ ਬੋਲਣਾ ਹੋਰ?
ਬੋਲਾਂਗੀ, ਹੋਰ ਬੋਲਾਂਗੀ। ਤੇ ਸਾਰੀ ਦੁਨੀਆ ਨੂੰ ਨਾ ਮੈਂ ਚੀਕ ਚੀਕ ਕੇ ਕਹਿਣਾ ਪੂਜਾ ਕਿ ਜਿਹੜੀ ਗਲਤੀ ਮੈਂ ਕੀਤੀ ਹੈ ਨਾ, ਰੱਬ ਦਾ ਵਾਸਤਾ ਜੇ ਤੁਸੀਂ ਇਹ ਗਲਤੀ ਨਾ ਕਰਿਓ। ਜਦੋਂ ਤੱਕ ਤੁਸੀਂ ਜਿੰਦੇ ਪਏ ਹੋ ਨਾ, ਆਪਣੇ ਘਰ, ਜਾਇਦਾਦ, ਕਿਸੇ ਵੀ ਪੂੰਜੀ ਵਿੱਚ ਆਪਣੇ ਬੱਚੇ ਨੂੰ ਇੱਕ ਰੁਪਈਏ ਦਾ ਵੀ ਭਾਈਵਾਲ ਨਾ ਬਣਾਇਓ। ਲਿਖ ਕੇ ਜਾਇਓ ਕਿ ਜਦੋਂ ਤੱਕ ਅਸੀਂ ਜਿੰਦੇ ਪਏ ਆ ਨਾ, ਕੁਛ ਨਹੀਂ ਮਿਲਣਾ। ਸਾਡੇ ਮਰਨ ਤੋਂ ਬਾਅਦ ਤੁਹਾਨੂੰ ਮਿਲੇਗਾ, ਜੇ ਉਹ ਵੀ ਤੁਸੀਂ ਚੰਗੇ ਰਵੋਗੇ ਤੇ। ਨਹੀਂ ਤੇ ਦੁਨੀਆ 'ਚ ਨਾ ਇਹੋ ਜਿਹੇ ਬੜੇ ਬੱਚੇ ਬੈਠੇ ਨੇ ਜਿਨ੍ਹਾਂ ਨੂੰ ਅੱਜ ਸਾਥ ਦੇਣ ਵਾਲਾ ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਜਿਹੜੇ ਵਿਚਾਰੇ ਪੜ੍ਹਨਾ ਬੱਚੇ ਚਾਹੁੰਦੇ ਨੇ, ਪੜ੍ਹ ਨਹੀਂ ਸਕਦੇ, ਜਿਨ੍ਹਾਂ ਦੇ ਸਿਰ ਤੇ ਮਾਂ ਪਿਓ ਨਹੀਂ ਹੈਗਾ ਤੇ ਬੱਚੇ ਰੇਹੜੀਆਂ ਲਾ ਕੇ ਆਪਣੇ ਗੁਜ਼ਾਰੇ ਚਲਾਉਂਦੇ ਪਏ ਨੇ। ਉਹਨਾਂ ਵਿੱਚ ਵੰਡ ਦਿਓ, ਉਹ ਇੱਕ ਬੱਚੇ ਨੂੰ ਸੈੱਟ ਕਰ ਦਿਓ, ਲੇਕਿਨ ਨਲਾਇਕ ਔਲਾਦ ਨੂੰ ਕਦੀ ਪੈਸਾ ਨਾ ਦਿਓ।
ਉਹ ਚੱਲ ਚੱਲ ਨਿਕਲ ਬਾਹਰ ਇੱਥੋਂ, ਚੱਲ ਨਿਕਲ। ਮੈਂ ਬਾਹਰ ਨਿਕਲਣ ਨੂੰ ਕਹਿਣ ਡਈ ਆ। ਚੱਲ ਠੀਕ ਹੈ, ਮੇਰੀ ਗੱਲ ਸੁਣ, ਇੰਨਾ ਕੁ ਮੈਂ ਤਰਸ ਕਰ ਸਕਦੀ ਆ ਤੇਰੇ ਤੇ। ਸੁਣਦੀ ਪਈ ਐ? ਆ ਜਿਹੜਾ ਉੱਪਰ ਵਾਲਾ ਸਟੋਰ ਵਾਲਾ ਕਮਰਾ ਹੈ ਨਾ, ਜਿੱਥੇ ਪੇਟੀਆਂ ਪਈਆਂ, ਉਹ ਇੱਕ ਪੇਟੀ ਪਾਸੇ ਕਰ ਲਾ ਤੇ ਉੱਥੇ ਮੰਜਾ ਡਾਹ ਦਿੰਨੇ ਆ ਤੇ ਦੇ ਦਿਆ ਕਰਾਂਗੇ ਤੈਨੂੰ ਦੋ ਫੁਲਕੇ। ਤੇ ਅੱਜ ਤੋਂ ਬਾਅਦ ਨਾ ਤੂੰ ਜਾਣਾ ਹੀ ਘਰੋਂ ਬਾਹਰ, ਤੇ ਨਾ ਕੋਈ ਤੇਰਾ ਰਿਸ਼ਤੇਦਾਰ ਆਵੇ ਘਰ, ਤੇ ਨਾ ਤੂੰ ਤੈਨੂੰ ਮਿਲੇਗਾ ਫੋਨ। ਤੇ ਦੂਜੀ ਗੱਲ ਸੁਣ ਲੈ, ਘਰ ਦਾ ਕੰਮ ਵੀ ਸਾਰਾ ਤੂੰ ਹੀ ਓ ਕਰਨਾ ਈ। ਸਵੇਰੇ ਉੱਠਦਿਆਂ ਸਾਰ ਸੱਤ ਵਜੇ ਮੇਰੇ ਕਮਰੇ 'ਚ ਚਾਹ ਦੀ ਕੈਟਲ ਵੀ ਹੋਵੇ, ਆਵਾਜ਼ਾਂ ਨਾ ਮੈਨੂੰ ਮਾਰਨੀਆਂ ਪੈਣ। ਬੜੇ ਤੇਰੇ ਆਰਡਰ ਸੁਣ ਲਏ। ਤੇ ਟਾਈਮ ਸਿਰ ਰੋਟੀ ਬਣਾਣੀ ਹੋ ਤੇ ਜੇ ਦੋ ਫੁਲਕੇ ਖਾਣੇ ਤੇ ਧਿਆਨ ਨਾਲ ਸੁਣ ਲੈ।
ਵਾਹ ਕਿਸਮਤ ਏ, ਕੀ ਦਿਨ ਵਹਾਤੇ ਨੀ। ਜਿਹੜੀਆਂ ਔਲਾਦਾਂ ਤੋਂ ਅਸੀਂ ਆਸਾਂ ਲਾ ਕੇ ਬਹਿੰਦੇ ਹਾਂ ਨਾ, ਹਾਏ ਸਾਡਾ ਪੁੱਤ ਜੰਮਿਆ, ਲੋਕੀ ਲੱਡੂ ਵੰਡਦੇ ਨੇ, ਪਾਰਟੀਆਂ ਕਰਦੇ ਨੇ, ਇਹ ਨਹੀਂ ਪਤਾ ਹੁੰਦਾ ਕਿ ਕੱਲ੍ਹ ਨੂੰ ਇਹਨਾਂ ਨੇ ਵੱਡਿਆਂ ਹੋ ਕੇ ਸਾਨੂੰ ਹੀ ਘਰੋਂ ਕੱਢਣਾ। ਅਸੀਂ ਉਸ ਟਾਈਮ ਤੇ ਖੁਸ਼ੀਆਂ ਮਨਾਉਂਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਇਹ ਖੁਸ਼ੀ ਅਸੀਂ ਆਪਣੀ ਬਰਬਾਦੀ ਦੀ ਮਨਾ ਰਹੇ ਹਾਂ ਕਿ ਸਾਡੀ ਜ਼ਿੰਦਗੀ ਦੇ ਦਿਨ ਘਟਦੇ ਪਏ ਨੇ। ਆਹ ਕੱਲ੍ਹ ਦੀਆਂ ਆਈਆਂ ਸਾਨੂੰ ਘਰੋਂ ਕੱਢਦੀਆਂ ਨੇ।
ਅੱਛਾ ਵੀਰਾ, ਮੈਨੂੰ ਦੱਸ ਤੂੰ ਕਾਹਦੇ ਲਈ ਸੱਦਿਆ ਮੈਨੂੰ?
ਮੈਂ ਇਹ ਗੱਲ ਕਹਿੰਦਾ ਕਿ ਤੂੰ ਕਦੋਂ ਜਾਣਾ?
ਉਹ ਚਲੀ ਜਾਵਾਂਗੀ, ਪਰ ਮੈਂ ਅਜੇ ਨਹੀਂ ਜਾਣਾ, ਮੇਰਾ ਵੀ ਸਰਦਾ ਪਿਆ, ਪੋਤਰੇ ਪੋਤਰੀਆਂ ਘਰ ਸੰਭਾਲਦੇ ਪਏ, ਹੋਰ ਦੋ ਚਾਰ ਦਿਨ ਤੱਕ ਚੱਲ ਜਾਵਾਂਗੀ। ਪਰ ਦੱਸ ਤੂੰ ਕਾਹਦੇ ਲਈ ਸੱਦਿਆ ਮੈਨੂੰ?
ਮੈਂ ਇਸ ਕਰਕੇ ਕਹਿੰਦਾ ਵੀ ਦੋ ਚਾਰ ਦਿਨ ਤੂੰ ਹੋਰ ਰਹਿ ਪਾ ਇੱਥੇ,
ਕਿਉਂ?
ਕਿਉਂਕਿ ਮੈਂ ਤੈਨੂੰ ਕਚਹਿਰੀ ਲੈ ਕੇ ਜਾਣਾ।
ਕਚਹਿਰੀ?
ਹਾਂ,
ਉਹ ਕਾਹਦੇ ਲਈ?
ਵੀ ਇਸ ਕਰਕੇ ਕਹਿੰਦਾ ਕਿ ਵੀ ਜਿਹੜੇ ਆਹ ਜਿਹੜੀ ਥੋੜ੍ਹੀ ਬਹੁਤੀ ਜਾਇਦਾਦ ਹੈਗੀ ਆ, ਮੈਂ ਬੱਚਿਆਂ ਦੇ ਨਾਂ ਲਾ ਦੇਵਾਂ।
ਹਾਂ, ਬੱਚਿਆਂ ਦੇ ਨਾਲ ਲਾ ਦਾਂ ਕਿ ਪ੍ਰੈਡੀ ਦੇ ਨਾਲ ਲਾਣੀ ਉਹ?
ਹਾਂ,
ਤੇ ਪ੍ਰੈਡੀ ਤੇ ਬਾਹਰ ਹੈਗਾ ਵਾ।
ਉਹ ਕੋਈ ਨਹੀਂ, ਵਕੀਲ ਨੇ ਕਿਹਾ ਸੀ ਵੀ ਤੁਸੀਂ ਆ ਜਾਓ, ਮੈਂ ਆਪੇ ਗੱਲ ਸਾਰੀ ਕਰ ਲਾਂਗਾ।
ਹਾਂ, ਪਰ ਮੈਨੂੰ ਇਹ ਨਹੀਂ ਸਮਝਿਆ ਤੈਨੂੰ ਇਹਦੀ ਕਾਹਲ ਕਾਹਦੀ ਇੰਨੀ ਮੱਚੀ ਹੋਈ ਹੈ?
ਦੇਖ ਭੈਣਾ, ਗੱਲ ਇਹ ਹੈਗੀ ਆ, ਅੱਜ ਵੀ ਜਾਇਦਾਦ ਬੱਚਿਆਂ ਦੀ ਆ ਤੇ ਕੱਲ੍ਹ ਵੀ ਇਹਨਾਂ ਦੀ ਆ, ਤੇ ਮੈਂ ਇਹ ਗੱਲ ਕਹਿੰਦਾ ਕਿ ਪਹਿਲਾਂ ਹੀ ਕੰਮ ਮੁਕਾ ਦਈਏ।
ਤੇਰੀ ਗੱਲ ਨਾਲ ਵੀਰੇ ਮੈਂ ਸਹਿਮਤ ਹਾਂ, ਅੱਜ ਵੀ ਬੱਚਿਆਂ ਦੀ ਤੇ ਕੱਲ੍ਹ ਵੀ ਬੱਚਿਆਂ ਦੀ ਹੈ, ਪਰ ਐਡੀ ਕਾਹਲ ਨਾ ਕਰ, ਥੋੜਾ ਦੇਖ ਲੈਣ ਦੇ, ਕੋਈ ਨਹੀਂ ਕਰ ਦਿਆਂਗੇ।
ਭੈਣਾ, ਜਿਸ ਤਰ੍ਹਾਂ ਤੂੰ ਕਹਿੰਦੀ ਹੈ ਆਪਾਂ ਉਤਨਾ ਹੀ ਕਰ ਲਾਂਗੇ, ਪਰ ਤੈਨੂੰ ਪਤਾ ਸਾਡੀ ਨੂੰਹ ਕਿਸ ਤਰ੍ਹਾਂ ਦੀ ਹੈ।
ਤੂੰ ਫਿਕਰ ਨਾ ਕਰ ਵੀਰ, ਸੋਨੀਆ ਠੀਕ ਹੋ ਜਾਏਗੀ। ਤੂੰ ਚਿੰਤਾ ਨਾ ਕਰ, ਮੈਂ ਠੀਕ ਕਰਕੇ ਹੀ ਜਾਵਾਂਗੀ ਇਹਨੂੰ।
ਚਲੋ ਠੀਕ ਆ, ਜਿਸ ਤਰ੍ਹਾਂ ਤੁਸੀਂ ਕਹਿੰਦੇ ਆਪਾਂ ਉਤਨਾ ਹੀ ਨਿਭਾ ਲਾਂਗੇ।
ਹਾਂ, ਬਸ ਉਸ ਤਰ੍ਹਾਂ ਹੀ ਕਰੋ ਜਿਸ ਤਰ੍ਹਾਂ ਮੈਂ ਕਹਿੰਦੀ।
ਮੰਮੀ, ਤੁਸੀਂ ਆ ਜਾਓ, ਆ ਜਾਓ।
ਧੀਏ।
ਮੰਮੀ, ਕੀ ਹੋਇਆ ਮੰਮੀ? ਰੋਈ ਕਿਉਂ ਜਾਂਦੇ ਹੋ?
ਧੀਏ।
ਪਹਿਲੇ ਚੁੱਪ ਕਰੋ, ਗੱਲ ਤੇ ਦੱਸੋ।
ਧੀਏ, ਤੇਰੇ ਭਰਾ ਭਰਜਾਈ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਈ।
ਹੈਂ?
ਆਹੋ।
ਘਰੋਂ ਬਾਹਰ ਕੱਢਤਾ?
ਆ ਘਰੋਂ ਬਾਹਰ ਕੱਢ ਦਿੱਤਾ ਈ। ਕਹਿੰਦੇ ਜਾ ਜਿੱਥੇ ਮਰਜ਼ੀ ਜਾ। ਮੈਂ ਤਾਂ ਸਾਰੀ ਜਿਹੜੀ ਜਾਇਦਾਦ ਹੈਗੀ ਭੈਣ ਉਹਨੇ ਆਪਣੇ ਨਾਲ ਖਾ ਲਈ ਉਹ।
ਹੈਂ? ਉਹ ਮੰਮੀ, ਪਹਿਲੇ ਚੁੱਪ ਕਰੋ ਜਰਾ। ਉਹ ਚੁੱਪ ਕਰੋ, ਮੈਨੂੰ ਆਰਾਮ ਨਾਲ ਸਾਰੀ ਗੱਲ ਦੁਬਾਰਾ ਦੱਸੋ, ਕੀ ਕਹੀ ਜਾਂਦੇ ਹੋ?
ਨੀ ਧੀਏ, ਤੈਨੂੰ ਮੈਂ ਕੀ ਦੱਸਾਂ। ਨੀ ਜਿਵੇਂ ਜਿਹੜੀ ਪਹਿਲਾਂ ਮੇਰੀ ਮੇਰੇ ਨਾਲ ਸਾਰੀ ਜਾਇਦਾਦ ਸੀ, ਨੀ ਭੈਣ, ਇਹਨਾਂ ਨੇ ਧੋਖੇ ਦੇ ਨਾਲ ਮੇਰੇ ਕੋਲ ਸਾਰੇ ਸਾਈਨ ਸੂਨ ਕਰਾ ਲਏ ਤੇ ਆਪਣੀ ਨਾਲ ਸਾਰੀ ਜਾਇਦਾਦ ਕਰ ਜਾਇਦਾਦ ਕਰ ਲਈ। ਮੈਨੂੰ ਕਹਿੰਦੇ ਹੁਣ ਤੂੰ ਘਰੋਂ ਬਾਹਰ ਜਾ। ਦੱਸ ਧੀਏ, ਮੈਂ ਕਿੱਥੇ ਜਾਵਾਂ?
ਹੈਂ? ਭਾਬੀਆਂ ਤੇ ਇੰਨੀਆਂ ਚੰਗੀਆਂ ਨੇ, ਭਰਾ ਇੰਨੇ ਚੰਗੇ ਨੇ, ਤੇ ਇਹ ਕੀ ਕੀਤਾ ਉਹਨਾਂ ਨੇ?
ਨੀ ਭੈਣ, ਮੈਨੂੰ ਨਹੀਂ ਪਤਾ ਕੀ ਇਹਨਾਂ ਨੇ ਦੋਵਾਂ ਨੇ ਆਪਸ ਵਿੱਚ ਮਿਲ ਕੇ ਤੇ ਬਸ ਆਪਣੇ ਨਾਂ ਹੀ ਸਭ ਕੁਝ ਕਰਾ ਲਈ। ਧੋਖੇ ਨਾਲ ਮੇਰੇ ਕੋਲ ਸਾਈਨ ਵੀ ਕਰਾ ਲਏ। ਮੈਨੂੰ ਤਤੜੀ ਨੂੰ ਕੀ ਪਤਾ ਸੀ ਕਿ ਮੈਂ ਸਾਈਨ ਕਰ ਦੇਵਾਂ ਤੇ ਮੇਰੇ ਨਾਲ ਇਹ ਹਾਲ ਹੋਣਾ ਈ।
ਏਦਾਂ ਕਿਵੇਂ ਹੋ ਸਕਦਾ? ਏਦਾਂ ਕਿਵੇਂ ਸਾਈਨ ਕਰਾ ਲਏ? ਤੁਸੀਂ ਅੱਗੋਂ ਕੁਛ ਕਿਹਾ ਨਹੀਂ?
ਆ ਧੀਏ, ਮੈਂ ਤੇ ਬੜਾ ਕੁਛ ਕਿਹਾ, ਪਰ ਉਹ ਮੇਰੀ ਕਿੱਥੇ ਸੁਣਦੇ ਈ, ਕੋਈ ਨਹੀਂ ਸੁਣਦਾ ਮੇਰੀ।
ਨਹੀਂ ਨਹੀਂ, ਏਦਾਂ ਨਹੀਂ ਉਹ ਘਰੋਂ ਕੱਢ ਸਕਦੇ। ਮੈਂ ਬੈਠੀ ਆ ਹੱਲੇ, ਮੈਂ ਤੇ ਉਹਨਾਂ ਨੂੰ ਥਾਣੇ ਤੱਕ ਪਹੁੰਚਾ ਦੂੰਗੀ। ਹੁਣੇ ਮੈਂ ਉੱਥੇ ਸ਼ਿਕਾਇਤ ਕਰ ਦੇਣੀ ਆ। ਤੁਸੀਂ ਰੋਵੋ ਨਾ, ਰੋਵੋ ਨਾ, ਮੈਂ ਕੁਛ ਕਰਦੀ ਆ। ਮੈਂ ਤੇ ਹੁਣੇ ਆਪਣੇ ਭਰਾ ਨੂੰ ਕਰਦੀ ਆ ਫੋਨ ਤੇ ਜਾ ਕੇ ਉੱਥੇ ਪੁੱਛਦੀ ਆ। ਮੈਂ ਤੇ ਸਾਰੇ ਮਹੱਲੇ 'ਚ ਰੌਲਾ ਪਾ ਦੇਣਾ ਮੈਂ, ਏਦਾਂ ਕਿੱਦਾਂ ਮੇਰੀ ਮਾਂ ਨੂੰ ਘਰੋਂ ਕੱਢ ਸਕਦੇ ਨੇ?
ਨੀ ਤੇਰੇ ਭਰਾ ਆਪਣੀਆਂ ਜਨਾਨੀਆਂ ਦੇ ਮਗਰ ਲੱਗਦੇ, ਜੋ ਕਹਿੰਦੀਆਂ ਨੇ ਸੋਈ ਉਹ ਕਰਦੇ।
ਉਹ ਤੁਸੀਂ ਚੁੱਪ ਕਰੋ, ਮੈਂ ਬੈਠੀ ਆ ਨਾ। ਏਦਾਂ ਕਿਵੇਂ ਆਪਣੀਆਂ ਜਨਾਨੀਆਂ ਦੇ ਮਗਰ ਲੱਗਦੇ ਨੇ? ਉਹ ਐਡੇ ਮੇਰੇ ਭਰਾ ਲਾਈ ਲੱਗ ਹੋ ਗਏ ਨੇ।
ਨੀ ਹੋ ਗਏ ਲਾਈ ਲੱਗ। ਧੀਏ, ਤੂੰ ਤੇ ਆਪਣੇ ਘਰ ਹੈ, ਮੈਨੂੰ ਪੁੱਛ ਕੇ ਵੇਖ ਮੈਂ ਕਿਸ ਤਰ੍ਹਾਂ ਉੱਥੇ ਦਿਨ ਹੁਣ ਕੱਢਣ ਡਈ ਆ।
ਤੁਸੀਂ ਇੱਥੇ ਆਰਾਮ ਨਾਲ ਬਵੋ, ਮੈਂ ਪੁੱਛਦੀ ਆ ਉਹਨਾਂ ਨੂੰ ਜਰਾ। ਮੈਂ ਹੁਣੇ ਨਾ ਪੰਜਾਂ ਮਿੰਟਾਂ 'ਚ ਉਹਨਾਂ ਨੂੰ ਥਾਣੇ ਬੁਲਾਇਆ ਤੇ ਫੇਰ ਵੇਖ ਲੈਣਾ ਕਿਹੜੇ ਧੋਖੇ ਨਾਲ ਸਾਈਨ ਕਰਾਏ ਆ। ਮੈਂ ਤੁਹਾਡੀ ਧੀ ਬੈਠੀ, ਉਹਨਾਂ ਦੀ ਭੈਣ ਬੈਠੀ ਆ ਹੱਲੇ। ਚਲੋ ਚਲੋ, ਮੈਂ ਤੁਹਾਨੂੰ ਲੈ ਕੇ ਚੱਲਾਂ ਉੱਥੇ।
ਧੀਏ, ਕਿੱਥੇ ਚੱਲੀ ਹੈ?
ਮੈਂ ਤੇ ਚੱਲੀ ਆ ਉੱਥੇ।
ਕਿੱਥੇ?
ਤੁਹਾਡੀ ਧੀ ਹੱਲੇ ਬੈਠੀ ਆ ਨਾ, ਆਓ ਘਰ ਚਲੀਏ। ਵੇਖੋ ਕਿੱਦਾਂ ਮੈਂ ਸਾਰਾ ਮਹੱਲਾ ਇਕੱਠਾ ਕਰਦੀ ਤੇ ਆਪਣੇ ਭਰਾਵਾਂ ਨੂੰ ਦੱਸਦੀ ਕਿ ਇਹਨਾਂ ਨੂੰ ਸ਼ਰਮ ਨਾ ਆਈ, ਜਾਇਦਾਦ ਤੇ ਇੱਕ ਤੇ ਸਾਈਨ ਕਰਾ ਲਏ ਤੇ ਉੱਤੋਂ ਤੂੰ ਇਹ ਬੁੱਢੇ ਵਾਲੇ ਮਾਂ ਨੂੰ ਬਾਹਰ ਕੱਢਣ ਡਏ ਹੋ। ਚਲੋ ਆਓ ਚਲੀਏ, ਤੁਹਾਨੂੰ ਡਰਨ ਦੀ ਲੋੜ ਨਹੀਂ।
ਨਹੀਂ। ਧੀਏ, ਨਹੀਂ, ਮੈਂ ਮੈਂ ਨਹੀਂ ਜਾਣਾ ਮੈਂ।
ਮੈਂ ਨਹੀਂ ਜਾਣਾ?
ਆਹ ਨਹੀਂ, ਮੈਂ ਨਹੀਂ ਜਾਣਾ।
ਕੀ ਹੋਇਆ?
ਨਹੀਂ ਧੀਏ, ਮੈਂ ਤੈਨੂੰ ਕਹਿ ਤਾ ਮੈਂ ਨਹੀਂ ਜਾਣਾ।
ਏਦਾਂ ਕਿਵੇਂ ਨਹੀਂ ਜਾਣਾ ਮੰਮੀ? ਇੰਜ ਕਿਵੇਂ ਤੁਹਾਨੂੰ ਬਾਹਰ ਕੱਢਤਾ? ਤੁਸੀਂ ਕਹਿੰਦੇ ਮੈਂ ਨਹੀਂ ਜਾਣਾ, ਤੇ ਕਿੱਥੇ ਰਹਿਣਾ ਤੁਸੀਂ ਫਿਰ?
ਧੀਏ, ਪਹਿਲਾਂ ਮੇਰੀ ਗੱਲ ਸੁਣ, ਦੋ ਮਿੰਟ ਇੱਥੇ ਖਲੋ। ਸਿਮਰਨ ਭੈਣ ਜੀ, ਸਿਮਰਨ।
ਕੀ ਨਹੀਂ ਕੀਤਾ ਮੈਂ ਉਹਦੇ ਵਾਸਤੇ?
ਨਹੀਂ ਭੈਣ ਜੀ, ਉਸੇ ਲਈ ਉਸੇ ਲਈ ਬੋਲ। ਚਾਈ ਜੀ, ਤੁਰੇ ਆਓ, ਤੁਰੇ ਆਓ। ਪੂਜਾ ਵੱਲ ਵੇਖੋ ਸਾਹਮਣੇ। ਚਾਈ ਜੀ, ਗਲਤ।
ਉਹ ਚੱਲ ਚੱਲ, ਵੇਖ ਲਾਂਗੇ ਕੇਸ ਕਰਨਾ ਹੈ ਜਿਹੜਾ। ਹਾਏ ਰੱਬਾ, ਆ ਕਿਸ ਤਰ੍ਹਾਂ ਦੀ ਮਾਂ ਹੈ ਜਿਹੜੇ ਆਪਣੇ ਹੀ ਪੁੱਤਰ ਉੱਤੇ ਕੇਸ ਕਰਨ ਨੂੰ ਫਿਰਦੀ ਪਈ ਹੈ, ਉਹਨੂੰ ਹੀ ਫਸਾਉਣ ਨੂੰ ਗੱਲਾਂ ਕਰਦੀ ਪਈ ਹੈ। ਨਾ ਰੱਬਾ ਨਾ, ਇਹੋ ਜਿਹੀਆਂ ਮਾਵਾਂ ਤੋਂ ਤੇ ਬਚਾਈ।
ਤੇ ਇਹੋ ਜਿਹੀਆਂ ਨੂੰਹਾਂ ਤੋਂ ਵੀ ਬਚਾਈ, ਜਿਹੜੀਆਂ ਘਰ ਆਂਦੇ ਹੀ ਨਾ ਘਰ ਖੋਹ ਲੈਂਦੀਆਂ ਨੇ। ਪਹਿਲਾਂ ਵੇਖਦੀਆਂ ਨੇ ਮੁੰਡੇ ਕੋਲ ਮਕਾਨ ਕਿੰਨਾ ਹੈ ਤੇ ਜਾਇਦਾਦ। ਕੀ ਨਹੀਂ ਕੀਤਾ ਮੈਂ ਹੈਪੀ ਦਾ? ਨਿੱਕਾ ਜਿਹਾ ਸੀ, ਪਿਓ ਮਰ ਗਿਆ, ਨਹੀਂ ਵਧੀਆ ਪੜਾਇਆ, ਡਾਕਟਰ ਬਣਾਇਆ, ਪੜਾਇਆ ਲਿਖਾਇਆ, ਸਾਰਾ ਕੁਝ ਕੀਤਾ, ਇਸ ਦਿਨ ਪਿੱਛੇ।
ਇੱਕ ਮਿੰਟ ਭੈਣ ਜੀ।
ਤੁਹਾਡਾ
ਤੁਸੀਂ
ਹਾਂ ਵੀਰ, ਤੂੰ ਮੈਨੂੰ ਕਾਹਦੇ ਲਈ ਸੱਦਿਆ?
ਮੈਂ ਕਹਿੰਦਾ ਤੂੰ ਚੱਲੀ ਕਿਤਨਾ ਛੇਤੀ ਜੇ, ਏਡੀ ਛੇਤੀ ਕਿੱਥਾਂ ਚੱਲੀ?
ਕੱਟ ਦੁਬਾਰਾ ਕਰੋ ਭੈਣ ਜੀ, ਤੁਸੀਂ ਵੀ ਗਲਤ।
ਨੀ ਤੇਰਾ ਭਰਾ ਜੋ ਵੀ ਕਹਿੰਦਾ ਈ, ਉਹਦੀ ਜਨਾਨੀ ਕਹਿੰਦੀ ਉਹ ਨੀ ਉਹਦੇ ਮਗਰ ਲੱਗਦਾ ਈ।
ਗਲਤ, ਗਲਤ, ਗਲਤ। ਤੇਰਾ ਭਰਾ, ਤੇਰੀ ਜਨਾਨੀ।
ਤੇਰੇ ਭਰਾ।
ਨੀ ਤੇਰੇ ਭਰਾ ਆਪਣੀਆਂ ਜਨਾਨੀਆਂ ਦੇ ਮਗਰ ਲੱਗੇ ਈ ਤੇ ਮੈਨੂੰ ਕਹਿੰਦੇ ਨੇ ਸਾਈਨ ਕਰ ਦੇ। ਨੀ ਭੈਣ, ਮੈਂ ਕਰ ਦਿੱਤੇ ਸਾਈਨ।
ਆਹਾਂ।
ਨਿਕਲ, ਚੱਲ ਦਫਾ ਹੋ ਜਾ ਕੇ, ਨਿਕਲ ਹੁਣ ਇੱਥੋਂ, ਜਾਂਦੀ ਕਿਉਂ ਨਹੀਂ?
ਪਾਪਾ, ਆ ਵੇਖੋ, ਸਾਰੇ ਰਲ ਕੇ।